ਥੋੜਾ ਕੰਸੈਪਟ ਜ਼ਰੂਰ ਜਾਣਨਾ ਚਾਹਾਂਗੇ, ਕਿਉਂਕਿ ਜਦੋਂ ਅਸੀਂ ਆਏ ਸੁਣਿਆ ਲੱਕੜ ਬੱਗੇ, ਫਿਰ ਸੋਚਿਆ ਵੀ ਪਤਾ ਨਹੀਂ।
ਉਹ ਕਹਾਣੀ ਦੇ ਚਾਰ ਪਾਤਰ ਜਿਹੜੇ ਤੁਹਾਨੂੰ ਇਸ ਪੋਸਟਰ 'ਚ ਵੀ ਨਜ਼ਰ ਆ ਰਹੇ ਆ, ਇਹਨਾਂ ਨੂੰ ਲੱਕੜਬੱਗੇ ਕਰਕੇ ਸੰਬੋਧਿਤ ਕੀਤਾ ਗਿਆ।
ਸ਼ੇਰ ਸ਼ਿਕਾਰ ਕਰਦਾ ਤੇ ਲੱਕੜਬੱਗੇ ਜਿੱਦਾਂ ਜੰਗਲ ਤੁਸੀਂ ਕਿਹਾ ਡਿਸਕਵਰੀ 'ਚ ਦੇਖਿਆ ਹੋਣਾ ਵੀ ਉਹ ਖੋਹ ਕੇ ਲੈ ਜਾਂਦੇ ਆ, ਤੇ ਇੱਥੇ ਜਿਹੜਾ ਸਿਸਟਮ ਦੇ ਸ਼ੇਰ ਹੈ ਉਹਨਾਂ ਤੋਂ ਜਿਹੜੇ ਇਹ ਐਸਪਾਇਰਿੰਗ ਸਟੂਡੈਂਟਸ ਹੈ, ਯੰਗ ਬਲੱਡ ਹੈ, ਇਹ ਇਹਨਾਂ ਨੂੰ ਪਤਾ ਲੱਗ ਜਾਂਦਾ ਕੋਈ ਚੀਜ਼ ਦਾ ਤੇ ਇਹ ਉਸ ਨੂੰ ਬਰੀਚ ਕਰਦੇ ਆ।
ਗੋਪਾਲ ਦਾਸ ਦਾ ਕੈਰੈਕਟਰ ਹੈ ਮੇਰਾ, ਇਹ ਉਹਦਾ ਇੰਸਟੀਚਿਊਟ ਹੈ ਜਿਹੜਾ ਬੱਚਿਆਂ ਨੂੰ ਟ੍ਰੇਨ ਕਰਦਾ ਉਹ ਕੰਪੀਟੀਟਿਵ ਐਗਜ਼ਾਮ 'ਚ, ਤੇ ਓਪਰਚੁਨਿਟਿਸਟ ਵੀ ਹੈ ਤੇ ਪੇਪਰ ਵੀ ਲੀਕ ਉਹੀ ਕਰਾਉਂਦਾ ਹੈ, ਤੇ ਉਹਦੇ ਲਿੰਕਸ ਨੇ ਕੁਝ, ਉਹਨਾਂ ਦੇ ਥਰੂ ਉਹ ਪੇਪਰ ਲੀਕ ਕਰਾਉਂਦਾ ਹੈ, ਤੇ ਫਿਰ ਵਿੱਚ ਲੱਕੜਬੱਗੇ ਆ ਕੇ ਕਿੱਦਾਂ।
ਹੂੰ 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 ਹੂੰ
ਇਹ ਸ਼ੇਰ ਹੈ, ਸਿੰਬਲਾਈਜ਼ ਕਰ ਰਹੇ ਕਿ ਇਹ ਸ਼ੇਰ ਹੈ, ਇਹ ਵੀ ਇੱਕ ਬ੍ਰਾਂਚ ਹੈ ਕਿ ਉਹ ਜਿਹੜੇ ਪੂਰੇ ਸਿਸਟਮ ਦੀ, ਤੇ ਸਾਨੂੰ ਉਹ ਪਤਾ ਲੱਗ ਜਾਂਦਾ ਹੈ।
ਅਸੀਂ ਇਹ ਦੱਸਣ ਦੀ ਕੋਸ਼ਿਸ਼ ਕੀਤੀ ਆ, ਇਹਦੇ ਵਿੱਚ ਵੱਖਰਾਪਣ ਇਹ ਹੈ ਕਿ ਜੇ ਤੁਸੀਂ ਤੁਹਾਡੇ ਲਈ ਮਤਲਬ ਅਸੀਂ ਨਾ ਇੱਥੇ ਆਨਸਰ ਨਹੀਂ ਦੇ ਰਹੇ ਕਿਸੇ ਨੂੰ, ਅਸੀਂ ਜਵਾਬ ਨਹੀਂ ਦੇ ਰਹੇ ਕਿ ਕਿਉਂ ਹੈ, ਅਸੀਂ ਅਸੀਂ ਨਾ ਹੀ ਕੋਈ ਮੈਸੇਜ ਦੇ ਰਹੇ ਹਾਂ, ਅਸੀਂ ਸਵਾਲ ਖੜੇ ਕਰਕੇ ਜਾ ਰਹੇ ਹਾਂ ਲੋਕਾਂ ਲਈ।
ਅ, ਸਵਾਗਤ, ਤੁਸੀਂ ਦੇਖ ਰਹੇ ਹੋ Daily Post Punjabi ਕੇਬਲ ਵਨ ਤੇ। ਅਸੀਂ ਲਗਾਤਾਰ ਅਸੀਂ ਮੂਵੀ Release ਹੋ ਰਹੀ ਹੈ ਜਿਹਦੇ ਚ ਪਿੱਛੇ ਰੌਣਕ, ਤਾਂ ਹੁਣ ਲੱਕੜ ਬੱਗੇ ਕੋ ਲੱਕੜ ਬੱਗੇ ਨੂੰ ਅਸੀਂ ਅਕਸਰ ਟੀਵੀਆਂ 'ਚ ਦੇਖਿਆ, ਮਾਸ ਨੋਚਦੇ ਵੇਖਿਆ, ਤੇ ਅਸੀਂ ਸਾਡੇ ਨਾਲ ਸਟਾਰ ਕਾਸਟ ਮੌਜੂਦ ਹੈਗੀ ਜਿਹੜੀ ਚੌ ਚੌਵੀ ਅਕਤੂਬਰ ਨੂੰ ਇੱਕ ਵੈਬ ਸੀਰੀਜ਼ ਦੇ ਰੂਪ ਵਿੱਚ Release ਹੋ ਰਹੀ ਹੈ। ਸਭ ਤੋਂ ਪਹਿਲਾਂ ਸਵਾਗਤ ਹੈ ਸਾਰੀ ਸਟਾਰ ਕਾਸਟ ਦਾ ਜੀ।
ਧੰਨਵਾਦ ਸਰ।
ਸਤਿ ਸ਼੍ਰੀ ਅਕਾਲ, ਧੰਨਵਾਦ।
ਮਤਲਬ ਇੱਕ ਅ, ਅਸੀਂ ਡਿਸਕਵਰੀ ਤੋਂ ਇਹ ਚੀਜ਼ਾਂ ਦੇਖਦੇ ਆ ਰਹੇ ਹਾਂ, ਲੱਕੜ ਬੱਗੇ ਖੁਦ ਤਾਂ ਸ਼ਿਕਾਰ ਕਰਦੇ ਨਹੀਂ, ਕਿਸੇ ਦੇ ਸ਼ਿਕਾਰ ਨੂੰ ਲੈਂਦੇ ਨੇ, ਤੇ ਲੱਕੜ ਬੱਗੇ ਦਾ ਥੋੜ੍ਹਾ ਜਿਹਾ ਕੰਸੈਪਟ ਜ਼ਰੂਰ ਜਾਣਨਾ ਚਾਹਾਂਗੇ, ਕਿਉਂਕਿ ਜਦੋਂ ਅਸੀਂ ਆਏ ਸੁਣਿਆ ਲੱਕੜ ਬੱਗੇ, ਫਿਰ ਸੋਚਿਆ ਵੀ ਪਤਾ ਨਹੀਂ।
ਹੂੰ ਬਾਈ ਜੀ, ਐਕਚੁਅਲੀ ਇਹਦਾ ਇਹ ਹੈ ਕਿ ਇੱਕ ਕਹਾਣੀ ਲਿਖੀ ਗਈ ਹੈ ਪੇਪਰ ਸਕੈਮ ਦੇ ਉੱਪਰ। ਉਹ ਕਹਾਣੀ ਦੇ ਚਾਰ ਪਾਤਰ ਜਿਹੜੇ ਤੁਹਾਨੂੰ ਇਸ ਪੋਸਟਰ 'ਚ ਵੀ ਨਜ਼ਰ ਆ ਰਹੇ ਆ, ਇਹਨਾਂ ਨੂੰ ਲੱਕੜਬੱਗੇ ਕਰਕੇ ਸੰਬੋਧਿਤ ਕੀਤਾ ਗਿਆ। ਤੇ ਪਹਿਲਾਂ ਕਹਾਣੀ ਬਣੀ, ਕਹਾਣੀ ਦੇ ਵਿੱਚ ਇਹ ਪਾਤਰਾਂ ਦੀ ਜਿਹੜੀ ਸਾਈਕੋਲੋਜੀ ਆ, ਜੋ ਜਿੱਦਾਂ ਦੇ ਉਹਦੇ ਟਰੇਟਸ ਨੇ ਉਹਨਾਂ ਦੇ, ਜਿਵੇਂ ਆਪਾਂ ਨਾਰਮਲ ਭਾਸ਼ਾ 'ਚ ਆਮ ਦੁਨੀਆ 'ਚ ਆਪਾਂ ਕਹਿ ਦਿੰਦੇ ਹਾਂ ਕਿ ਸਾਹਣ ਬੰਦਾ ਹੈ, ਇਹ ਗਊ ਬੰਦਾ ਹੈ, ਇਹ ਕੁੱਤਾ ਬੰਦਾ ਹੈ, ਇਹ ਫਲਾਨਾ ਹੈ ਨਾ, ਆਪਾਂ ਆਪਾਂ ਜਾਨਵਰਾਂ ਨਾਲ ਰਿਲੇਟ ਕਰਦੇ ਹਾਂ। ਤਾਂ ਇਹ ਜਿਹੜੇ ਕਰੈਕਟਰ ਸੀਗੇ, ਇਹ ਇਹਨਾਂ ਦੀ ਜਿਹੜੀ ਟਰੇਟ ਸੀਗੇ ਉਹ ਲੱਕੜਬੱਗੇ ਨਾਲ ਮੈਚ ਕਰ ਰਹੇ ਸੀ, ਤਾਂ ਕਰਕੇ ਨਾਮ ਆਇਆ, ਕੋਈ ਜ਼ਬਰਦਸਤੀ ਨਹੀਂ ਪਾਇਆ।
ਹੂੰ ਹੂੰ
ਤੇ ਲੋਕਾਂ ਲਈ ਨਵਾਂਪਣ ਹੈ, ਕਿਉਂਕਿ ਤੁਸੀਂ ਕੁੱਤੇ ਬੰਦੇ ਦੇਖੇ ਆ, ਗਊ ਦੇਖੇ ਆ, ਸਾਹਣ ਦੇਖੇ ਆ, ਝੋਟੇ ਦੇਖੇ ਆ, ਲੱਕੜਬੱਗੇ ਨਹੀਂ ਦੇਖੇ, ਤਾਂ ਉਹ ਉਹਦੇ ਲਈ ਅਸੀਂ ਇਹ ਨਾਮ ਰੱਖਿਆ।
ਹੂੰ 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 ਹੂੰ
ਇਹ ਸਰ ਮੈਟਾਫੋਰਿਕਲ ਹੈ ਇਹਦਾ ਨਾਮ।
ਜੀ ਜੀ, ਕੋਈ ਨਹੀਂ, ਜੀ ਜੀ।
ਹਾਂਜੀ, ਜਿਵੇਂ ਸ਼ੇਰ ਸ਼ਿਕਾਰ ਕਰਦਾ ਤੇ ਲੱਕੜਬੱਗੇ ਜਿੱਦਾਂ ਜੰਗਲ ਤੁਸੀਂ ਕਿਹਾ ਡਿਸਕਵਰੀ 'ਚ ਦੇਖਿਆ ਹੋਣਾ ਵੀ ਉਹ ਖੋਹ ਕੇ ਲੈ ਜਾਂਦੇ ਆ, ਤੇ ਇੱਥੇ ਜਿਹੜਾ ਸਿਸਟਮ ਦੇ ਸ਼ੇਰ ਹੈ ਉਹਨਾਂ ਤੋਂ ਜਿਹੜੇ ਇਹ ਐਸਪਾਇਰਿੰਗ ਸਟੂਡੈਂਟਸ ਹੈ, ਯੰਗ ਬਲੱਡ ਹੈ, ਇਹ ਇਹਨਾਂ ਨੂੰ ਪਤਾ ਲੱਗ ਜਾਂਦਾ ਕੋਈ ਚੀਜ਼ ਦਾ ਤੇ ਇਹ ਉਸ ਨੂੰ ਬਰੀਚ ਕਰਦੇ ਆ,
ਹੂੰ
ਹੂੰ ਹੂੰ
ਤਾਂ ਇਹਨਾਂ ਦਾ ਨਾਮ ਲੱਕੜ ਮੈਟਾਫੋਰਿਕਲ ਰੱਖਿਆ ਗਿਆ, ਸੋਚ ਕੇ ਰੱਖਿਆ ਸਾਡੇ।
ਮਤਲਬ ਜਿਹੜਾ ਅਸੀਂ ਇੱਕ ਜਿਵੇਂ ਆਪਦੇ ਜਿਹੜੇ ਬੰਦੇ ਇਸ ਚੀਜ਼ ਨਾਲ ਜੁੜੇ ਹੁੰਦੇ ਨੇ, ਉਹਨਾਂ ਨੂੰ ਖੁਸ਼ਬੂ ਜਿਵੇਂ ਆ ਜਾਂਦੀ ਵੀ ਇਹ ਬੰਦੇ ਸਾਡੇ ਕੰਮ ਦੇ ਹੈਗੇ ਨੇ, ਵੀ ਉਹ ਇੱਕ ਤਰ੍ਹਾਂ ਦਾ ਸ਼ੇਰ ਹੈਗਾ, ਤੇ ਜਿਹੜੇ ਬੰਦੇ ਜਿਹੜੇ ਆਪਾਂ ਸ਼ਿਕਾਰ ਹੋ ਗਏ ਉਹ ਚੀਜ਼ ਨੂੰ ਅਸੀਂ ਵੀ ਜਿਹੜੇ ਲੱਕੜ ਬੱਗੇ ਹਮੇਸ਼ਾ ਸ਼ਿਕਾਰ ਹੁੰਦੇ ਨੇ, ਜਿਵੇਂ ਹੁਣ ਜਿਵੇਂ ਤੁਸੀਂ ਫਿਲਮ ਦਾ ਹਿੱਸਾ ਹੈ, ਉਲਟ ਹੋ ਗਿਆ ਸਾਰਾ ਇਹ।
ਹੂੰ
ਜਿਵੇਂ ਜਿਵੇਂ ਤੁਸੀਂ ਕਹੋਗੇ ਜਿਹੜੇ ਸ਼ੇਰ ਨੇ, ਉਹ ਜੇ ਆਪਾਂ ਪੋਲੀਟੀਕਲੀ ਦੇਖੀਏ ਜਾਂ ਜਿਹੜੇ ਪਾਵਰ ਦੇ ਵਿੱਚ ਰਹਿੰਦੇ ਆ, ਉਹਨਾਂ ਨੂੰ ਸ਼ੇਰਾਂ ਦਾ ਦਰਜਾ ਦਿੱਤਾ ਜਾਂਦਾ ਕਿ ਇਹ ਇਹਨਾਂ ਕੋਲੇ ਪਾਵਰ ਹੈ, ਪਾਵਰਫੁਲ ਚੀਜ਼ ਨੂੰ ਉਹ ਸੰਬੋਧਿਤ ਕਰਦੇ ਆ ਆਪਾਂ ਉਹ ਕਹਿ ਕੇ।
ਹੂੰ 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 ਹੂੰ
ਤੇ ਲੱਕੜਬੱਗੇ ਦੀ ਜਿਹੜੀ ਜਿਵੇਂ ਇਹ ਗੱਲ ਕਰ ਰਹੇ ਸੀਗੇ ਕਿ ਉਹ ਆਪ ਦਾ ਸ਼ਿਕਾਰ ਨਹੀਂ ਕਰਦੇ, ਉਹ ਖੋਹ ਕੇ ਖਾਂਦੇ ਆ।
ਹੂੰ
ਤਾਂ ਉਹਨਾਂ ਨੂੰ ਲੱਗਦਾ ਕਿ ਹੁਣ ਪਾਵਰਫੁਲ ਤਾਂ ਅਸੀਂ ਨਹੀਂ ਹੋ ਸਕਦੇ,
ਹੂੰ
ਹੂੰ ਵੀ ਸਾਨੂੰ ਹੱਕ।
ਠੀਕ ਹੈ, ਕਿਉਂਕਿ ਅਸੀਂ ਆਮ ਲੋਕ ਹਾਂ, ਤਾਂ ਅਸੀਂ ਖੋਹ ਕੇ ਖਾ ਸਕਦੇ ਹਾਂ। ਤਾਂ ਉਹਦੇ ਲਈ ਇੱਕ ਐਫਰਟ ਆ, ਉਹਦੇ ਲਈ ਇੱਕ ਜਰਨੀ ਆ ਉਹਨਾਂ ਦੀ, ਚਾਰਾਂ ਲੋਕਾਂ ਦੀ, ਤਾਂ ਉਹ ਅਸੀਂ ਮਤਲਬ ਇਹਦੇ ਵਿੱਚ ਪੋਰਟਰੇ ਕੀਤਾ।
ਹੂੰ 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 ਮਤਲਬ ਜਿਹੜੀ ਇਹ ਤਾਂ ਉਹ ਰੋਜ਼ਾਨਾ ਦੀ ਸ਼ੁਰੂਆਤ ਹੀ ਲੱਕੜ ਬੱਗੇ ਤੋਂ ਹੀ ਹੁੰਦੀ ਮੇਰੇ ਹਿਸਾਬ ਨਾਲ। ਅਸੀਂ ਸਿਸਟਮ ਦੀ ਸ਼ੁਰੂਆਤ, ਜਿਵੇਂ ਤੁਸੀਂ ਸਿਸਟਮ ਦੀ ਗੱਲ ਕੀਤੀ, ਅਸੀਂ ਪੇਪਰ ਤੋਂ ਲੈ ਕੇ, ਅਸੀਂ ਜਦੋਂ ਸਕੂਲ ਤੋਂ ਲੈ ਕੇ ਵੱਡੇ ਹੁੰਦੇ ਹਾਂ, ਇਹ ਚੀਜ਼ਾਂ ਸਾਡੇ ਸਾਹਮਣੇ ਆਉਂਦੀਆਂ ਨੇ।
ਜੀ
ਇੱਕ ਇੱਕ ਲਾਈਨ ਨੂੰ ਕਿਸ ਤਰੀਕੇ ਨਾਲ ਇਮੈਜਿਨ ਆਪਾਂ ਕਰਦੇ ਆਨੇ, ਉਹ ਚੀਜ਼ਾਂ ਸਾਰੀਆਂ ਇੱਕ ਫਿਲਮ ਦਰਸਾਏਗੀ ਸਾਰੀ।
ਬਿਲਕੁਲ ਬਿਲਕੁਲ, ਇਹ ਮਤਲਬ ਇੱਕ ਸਕੈਮ ਹੈ ਤੇ ਕਿੰਨੇ ਸਕੈਮ ਹੋ ਰਹੇ ਆ।
ਹੂੰ ਹੂੰ
ਹਰ ਇੱਕ ਚੀਜ਼ ਆਪਣੇ ਜਿਹੜਾ ਨਾਰਮਲ ਹਿਊਮਨ ਬੀਇੰਗ ਆ, ਜੋ ਵੀ ਇੱਥੇ ਆਮ ਨਾਗਰਿਕ ਹੈ, ਉਹਦੇ ਨਾਲ ਰਿਲੇਟ ਕਰੂਗਾ ਉਹ, ਕਿਉਂਕਿ ਜੇ ਤੁਸੀਂ ਪੇਪਰ ਲੀਕ ਕਰਕੇ ਕੋਈ ਬੰਦਾ, ਮੰਨ ਲਓ ਮੈਂ ਪੇਪਰ ਲਈ ਪੈਸੇ ਦੇ ਕੇ ਪੰਜਾਹ ਲੱਖ ਕੋਈ ਪੇਪਰ ਪਾਸ ਕਰ ਲਿਆ, ਤੇ ਫਿਰ ਮੈਂ ਉੱਥੇ ਜਾ ਕੇ ਵੀ ਤਾਂ ਉਹ ਕਰਪਸ਼ਨ ਵੀ ਕਰੂੰਗਾ, ਫਿਰ ਮੈਨੂੰ ਉਹ ਕੰਮ ਵੀ ਨਹੀਂ ਆਉਂਦਾ।
ਹੂੰ ਹੂੰ ਹੂੰ
ਸਪੋਜ਼ ਮੈਂ ਡੇਢ ਦੋ ਕਰੋੜ ਲਾ ਕੇ ਡਾਕਟਰ ਬਣ ਗਿਆ, ਤਾਂ ਮੈਂ ਕਿਸੇ ਦਾ ਆਪਰੇਸ਼ਨ ਕਿਵੇਂ ਕਰੂੰਗਾ? ਤਾਂ ਫਿਰ ਉੱਥੇ ਗੜਬੜ ਹੋਊਗੀ।
ਹੂੰ
ਉੱਥੇ ਫਿਰ ਉਹ ਉਹ ਸਾਰਾ ਕੁਛ ਰਿਲੇਟ ਤਾਂ ਆਪਣੇ ਨਾਲ ਕਰਦਾ ਹੀ ਹੈ ਨਾ, ਆਪਣੇ ਨਾਲ ਉਹ ਆਪਣੀ ਤਰਾਸਦੀ ਆ ਉਹ ਸਮਾਜ ਦੀ।
ਹੂੰ ਹੂੰ ਬਿਲਕੁਲ।
ਤਾਂ ਅਸੀਂ ਉਹ ਇਹਦੇ ਥਰੂ ਅਸੀਂ ਸ਼ੁਰੂਆਤ ਕੀਤੀ ਆ, ਅੱਗੇ ਵੀ ਕਰਦੇ ਰਵਾਂਗੇ ਇੱਦਾਂ ਦੇ ਸਕੈਮਸ ਦੀਆਂ ਜਾਂ ਹੋਰ ਇਸ਼ੂਜ਼ ਦੀਆਂ ਗੱਲਾਂ।
ਹੂੰ ਹੂੰ ਬਿਲਕੁਲ, ਤੁਹਾਡੇ ਤੋਂ ਵੀ ਜਾਣਨਾ ਚਾਹਾਂਗੇ ਤੁਹਾਡਾ ਕੀ ਇਸ ਵਿੱਚ ਕਰੈਕਟਰ ਹੈਗਾ ਸੀ।
ਹਾਂਜੀ
ਥੋੜ੍ਹੀ ਜਦੋਂ ਟ੍ਰੇਲਰ ਹੁਣ ਤੁਹਾਡਾ ਆਇਆ ਤਾਂ ਅਸੀਂ ਉਹ ਟ੍ਰੇਲਰ ਨੂੰ ਇਮੈਜਿਨ ਕਰ ਰਹੇ ਸੀ, ਕਹਿੰਦੇ ਵੀ ਸਾਨੂੰ ਹੱਕ ਲੈਣ ਲਈ ਲੱਕੜ ਬੱਗੇ ਬਣਨਾ ਪੈਣਾ।
ਹੂੰ
ਤੁਸੀਂ ਕੀ ਇਮੈਜਿਨ ਕੀਤਾ ਇਹਨਾਂ ਟ੍ਰੇਲਰ ਜਿਹੜਾ ਆਇਆ ਤੁਹਾਡਾ ਹੋਇਆ, ਪੂਰੀ ਫਿਲਮ ਦਾ ਥੋੜ੍ਹਾ ਜਿਹਾ ਅਸੀਂ ਇੱਕ ਜਾਣਨਾ ਚਾਹਾਂਗੇ ਸੀਕੁਐਂਸ।
ਇਹਦੇ 'ਚ ਕੈਰੈਕਟਰ ਗੋਪਾਲ ਦਾਸ ਦਾ ਕੈਰੈਕਟਰ ਹੈ ਮੇਰਾ।
ਹੂੰ ਹੂੰ
ਇਹ ਉਹਦਾ ਇੰਸਟੀਚਿਊਟ ਹੈ ਜਿਹੜਾ ਬੱਚਿਆਂ ਨੂੰ ਟ੍ਰੇਨ ਕਰਦਾ ਉਹ ਕੰਪੀਟੀਟਿਵ ਐਗਜ਼ਾਮ 'ਚ, ਤੇ ਤੇ ਓਪਰਚੁਨਿਟਿਸਟ ਵੀ ਹੈ ਤੇ ਪੇਪਰ ਵੀ ਲੀਕ ਉਹੀ ਕਰਾਉਂਦਾ, ਤੇ ਉਹਦੇ ਲਿੰਕਸ ਨੇ ਕੁਝ, ਤੇ ਉਹਨਾਂ ਦੇ ਥਰੂ ਉਹ ਪੇਪਰ ਲੀਕ ਕਰਾਉਂਦਾ, ਤੇ ਫਿਰ ਵਿੱਚ ਲੱਕੜ ਬੱਗੇ ਆ ਕੇ ਕਿੱਦਾਂ
ਹੂੰ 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 ਹੂੰ
ਇਹ ਸ਼ੇਰ ਹੈ, ਸਿੰਬਲਾਈਜ਼ ਕਰ ਰਹੇ ਕਿ ਇਹ ਸ਼ੇਰ ਹੈ, ਇਹ ਵੀ ਇੱਕ ਬ੍ਰਾਂਚ ਹੈ ਕਿ ਉਹ ਜਿਹੜੇ ਪੂਰੇ ਸਿਸਟਮ ਦੀ, ਤੇ ਸਾਨੂੰ ਉਹ ਪਤਾ ਲੱਗ ਜਾਂਦਾ ਹੈ ਨਾ, ਤੇ ਅਸੀਂ ਫਿਰ ਵੀ ਬਿਕਮ ਦ ਲੱਕੜਬੱਗਾਸ।
ਹੂੰ ਹੂੰ ਹੂੰ
ਤੇ ਸ਼ਿਕਾਰ ਫਿਰ ਖੋਹ ਲੈਂਦੇ ਨੇ।
ਹੂੰ ਮਤਲਬ ਉਹ ਸਕੈਮ ਨੂੰ ਇਹ ਫੜ ਲੈਂਦੇ ਨੇ ਵੀ ਇਹ ਸਕੈਮ ਹੈਗਾ।
ਹਾਂਜੀ।
ਜਿਵੇਂ ਹੁਣ ਸੜਕਾਂ 'ਤੇ ਆਉਣਾ ਪੈਂਦਾ ਵੀ ਉਹ ਲੋਕ ਨੇ ਜਿਹੜੇ ਸੜਕਾਂ 'ਤੇ ਫਿਰਦੇ ਨੇ, ਉਹ ਉਹ ਸਕੈਮ ਦਾ ਹੀ ਮਤਲਬ ਉਹ ਬਣ ਚੁੱਕੇ ਨੇ, ਸਕੈਮ ਨੂੰ ਆਪਦੇ ਆਪ 'ਚ ਫੀਲ ਕੀਤਾ ਵੀ ਸਾਡੇ ਨਾਲ ਹੋਇਆ ਹੈ।
ਬਿਲਕੁਲ, ਹਰ ਇਨਸਾਨ ਨਾਲ ਹੋ ਰਿਹਾ ਬਾਈ ਜੀ ਇਹ। ਜੇ ਆਪਾਂ ਥੋੜਾ ਜਿਹਾ ਇਹਨੂੰ ਡੀਪ ਦੇਖੀਏ, ਆਪਾਂ ਨੂੰ ਹੋਰ ਜਗ੍ਹਾ ਤੇ ਬਹੁਤ ਉਲਝਾ ਦਿੱਤਾ ਗਿਆ ਹੈਗਾ, ਕਿਉਂਕਿ ਸੋਸ਼ਲ ਮੀਡੀਆ ਇੰਨਾ ਜ਼ਿਆਦਾ ਭਾਰੂ ਹੋ ਚੁੱਕਿਆ ਲੋਕਾਂ ਤੇ, ਤੇ ਜਾਂ ਇਦਾਂ ਦੀਆਂ ਖੋਖਲਾਪਨ ਲੋਕਾਂ ਦੇ ਅੰਦਰ ਪੈਦਾ ਕਰ ਦਿੱਤਾ ਗਿਆ। ਲੋਕ ਨਹੀਂ ਮਾੜੇ ਹੁੰਦੇ ਕਦੇ ਵੀ। ਮੈਂ ਕਹਿਣਾ ਹੁੰਦਾ ਕਿ ਹਮੇਸ਼ਾ ਜਿਹੜੇ ਲੋਕ ਉਹ ਕਿੱਤੇ, ਚਾਹੇ ਉਹ ਪੋਲਿਟਿਕਸ ਹੈ, ਚਾਹੇ ਉਹ ਐਂਟਰਟੇਨਮੈਂਟ ਮੀਡੀਆ, ਜਿੰਨਾ ਵੀ ਹੈ, ਉਹ ਸਾਰਾ ਡਰਾਈਵ ਕਰਦਾ ਹੈ। ਉਹ ਫਰੰਟ ਹੈ, ਲੋਕ ਪਿੱਛੇ ਨੇ। ਲੋਕਾਂ ਨੂੰ ਜਿੱਧਰ ਨੂੰ ਡਰਾਈਵ ਕਰੋਗੇ ਉਧਰ ਨੂੰ ਚਲੇ ਜਾਂਦੇ ਆ ਉਹ। ਜਿਵੇਂ ਇੱਕ ਬਹੁਤ ਹੀ ਆਮ ਗੱਲ ਹੁੰਦੀ ਹੈ ਕਿ ਆਪਾਂ ਬਠਿੰਡੇ 'ਚ ਕਦੇ ਬੈਲਟ ਨਹੀਂ ਲਾਉਂਦੇ, ਜਦੋਂ ਆਪਾਂ ਚੰਡੀਗੜ੍ਹ ਐਂਟਰ ਕਰਦੇ ਹਾਂ ਬੈਲਟ ਵੀ ਲੱਗ ਜਾਂਦੀ ਹੈ, ਸਪੀਡ ਵੀ ਸਲੋ ਹੋ ਜਾਂਦੀ ਹੈ, ਆਪਾਂ ਰੂਲਸ ਫੋਲੋ ਕਰਨ ਲੱਗ ਜਾਂਦੇ ਹਾਂ। ਗਵਰਨਮੈਂਟ ਜੇ ਚਾਹਵੇ ਤਾਂ ਹਰ ਜਗ੍ਹਾ ਤੇ ਇਹ ਸਾਰਾ ਕੁਝ ਹੋ ਸਕਦਾ ਹੈ, ਉਹ ਐਕਸੀਡੈਂਟ ਵੀ ਰੁਕ ਸਕਦੇ ਆ, ਸਭ
ਹੂੰ।
ਪਰ ਜਿਵੇਂ ਹੁਣ ਵੇਖੋ ਪਿਛਲੇ ਦਿਨ ਕਿੰਨੀ ਵੱਡਾ ਇੰਸੀਡੈਂਟ ਹੋਇਆ, ਉਹ ਜੇ ਚੀਜ਼ਾਂ ਅਸੀਂ ਟੈਕਸ ਦੇ ਰਹੇ ਹਾਂ, ਅਸੀਂ ਹਰ ਇੱਕ ਆਪਣੀ ਜ਼ਿੰਦਗੀ ਦਾ ਨਿੱਕੇ ਤੋਂ ਨਿੱਕਾ ਬੰਦਾ ਵੀ ਕੋਈ ਚੀਜ਼ ਖਰੀਦਦਾ ਉਹਦੀ ਕਮਾਈ ਦੇ ਰਿਹਾ, ਪਰ ਸਾਨੂੰ ਮਿਲਦਾ ਕੀ ਹੈ?
ਕੁਝ ਹੋ ਸਕਦਾ।
ਐਂਡ ਆਫ ਸਾਡੀ ਜਿਹੜੀਆਂ ਮੌਤਾਂ ਹੁੰਦੀਆਂ ਨੇ, ਇਹ ਸਾਨੂੰ ਗਿਫਟ 'ਚ ਮਿਲਦੀਆਂ।
ਬਿਲਕੁਲ।
ਵੀ ਅਸੀਂ ਜਿਵੇਂ ਹੁਣ ਜਵੰਦੇ ਦੀ ਗੱਲ ਕਰੀਏ ਵੀ ਇਹ ਚੀਜ਼ਾਂ।
ਕਿਹੜੇ ਕਿਸ ਨੂੰ? ਅੱਛਾ, ਜਵੰਦਾ, ਹਾਂਜੀ ਹਾਂਜੀ, ਉਹ ਬਹੁਤ ਹੀ ਦੁਖਦਾਈ ਘਟਨਾ ਹੈ, ਕਿਉਂਕਿ ਅਸੀਂ ਸਾਰੇ, ਮੈਂ ਵੀ ਟਰੈਵਲ ਕਰਦੀ ਹਾਂ ਮਾਊਂਟੇਨਸ 'ਤੇ, ਅਤੇ ਪਰਿਵਾਰ ਲਈ ਬੜੀ ਦੁੱਖ ਵਾਲੀ ਗੱਲ ਹੈ।
ਹੂੰ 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 ਹੂੰ
ਅਤੇ ਉਹ ਉਹ ਅਣਗਹਿਲੀ ਹੈ ਜੀ ਸਿਸਟਮ ਦੀ, ਹੈ ਨਾ, ਕਿ ਇੰਨੀ ਕੁ ਗਲਤੀ ਨਾਲ ਕਿਸੇ ਦੀ ਜਾਨ ਚਲੀ ਗਈ।
ਹੂੰ ਹੂੰ ਵੀ ਇੱਕ ਤੁਹਾਡਾ ਸਿਸਟਮ, ਤੁਸੀਂ ਇਕੱਲੀ ਇੱਕ ਪੇਪਰ ਲੀਕ ਦੇ ਉਹ ਚੀਜ਼ਾਂ ਲੋਕਾਂ ਨੂੰ, ਹੁਣ ਇਹ ਤੁਹਾਡੀ ਫਿਲਮ ਦੇਖਣਗੇ, ਵੈਬ ਸੀਰੀਜ਼ ਦੇਖਣਗੇ, ਉਹਨਾਂ ਨੂੰ ਇੱਕ ਅਹਿਸਾਸ ਹੁੰਦਾ, ਇੱਕ ਹੋਰ ਆਵਾਜ਼ ਬਣਨਗੇ ਲੋਕ ਵੀ ਜਿਹੜੇ ਇਸ ਸ਼ੇਰ ਦੇ ਸਿਸਟਮ ਦੇ ਸ਼ਿਕਾਰ ਹੋਏ ਨੇ।
ਬੇਸਿਕਲੀ ਗੱਲ ਇਹ ਹੈ, ਮੁੱਦਾ ਅਸੀਂ ਇਹ ਦੱਸਣ ਦੀ ਕੋਸ਼ਿਸ਼ ਕੀਤੀ ਆ, ਇਹਦੇ ਵਿੱਚ ਵੱਖਰਾਪਣ ਇਹ ਹੈ ਕਿ ਜੇ ਤੁਸੀਂ ਤੁਹਾਡੇ ਲਈ, ਮਤਲਬ ਅਸੀਂ ਨਾ ਇੱਥੇ ਆਨਸਰ ਨਹੀਂ ਦੇ ਰਹੇ ਕਿਸੇ ਨੂੰ, ਅਸੀਂ ਜਵਾਬ ਨਹੀਂ ਦੇ ਰਹੇ ਕਿ ਕਿਉਂ ਹੈ, ਅਸੀਂ ਅਸੀਂ ਨਾ ਹੀ ਕੋਈ ਮੈਸੇਜ ਦੇ ਰਹੇ ਹਾਂ, ਅਸੀਂ ਸਵਾਲ ਖੜੇ ਕਰਕੇ ਜਾ ਰਹੇ ਹਾਂ ਲੋਕਾਂ ਲਈ। ਲੋਕ ਸਵਾਲ ਕਰਨਾ ਭੁੱਲ ਗਏ।
ਇਹ ਇਹ ਕਹਾਣੀ ਵਾਸਤੇ ਕਿਸੇ ਲੋਕਾਂ ਤੱਕ ਪਹੁੰਚ ਕੀਤੀ ਗਈ ਸੀ ਜਦੋਂ?
ਬਹੁਤ ਬਹੁਤ ਉਹ ਤੁਹਾਨੂੰ ਡਾਇਰੈਕਟਰ ਸਾਹਿਬ ਤੇ ਸਾਡੇ ਜਿਹੜੇ ਰਾਈਟਰ ਨੇ ਉਹ ਜ਼ਰੂਰ ਇਹਦੇ ਬਾਰੇ ਬਹੁਤ ਅੱਛੇ ਨਾਲ ਐਕਸਪਲੇਨ ਕਰਨਗੇ। ਉਹਨਾਂ ਨੇ ਜੋ ਸਾਨੂੰ ਦੱਸਿਆ, ਉਹਨਾਂ ਦੇ ਐਕਸਪੀਰੀਅੰਸਸ, ਉਹਨਾਂ ਨੇ ਸਟਿੰਗ ਆਪਰੇਸ਼ਨ ਕੀਤੇ, ਉਹਨਾਂ ਨੇ ਬਹੁਤ ਰਿਸਰਚ ਕੀਤੀ। ਤਾਂ ਬੇਸਿਕਲੀ ਇਹ ਤੋਂ ਤੁਸੀਂ ਇਹ ਜਾਣੋਗੇ ਕਿ ਤੁਸੀਂ ਕਿਹਦੇ ਗੁਲਾਮੇ 'ਚ ਹੱਥ ਪਾਉਣਾ ਜਾ ਕੇ, ਕੀਹਤੋਂ ਕੁਐਸਚਨ ਕਰਨਾ।
ਹੂੰ।
ਹੁਣ ਤਾਂ ਤੁਹਾਨੂੰ ਸੋਸ਼ਲ ਮੀਡੀਆ ਤੇ ਦੋ ਪੋਸਟਾਂ ਕਰਕੇ ਆਪਾਂ ਨੂੰ ਲੱਗਦਾ ਕਿ ਆਪਾਂ ਆਪਦਾ ਕੰਮ ਕਰਤਾ, ਪਰ ਨਹੀਂ, ਤੁਹਾਨੂੰ ਘਰੋਂ ਬਾਹਰ ਨਿਕਲਣਾ ਪਊਗਾ।
ਹੂੰ
ਜੇ ਤੁਸੀਂ ਅੱਜ, ਜੇ ਮੇਰੇ ਘਰੇ ਅੱਗ ਲੱਗੀ ਤਾਂ ਉਹ ਕੱਲ੍ਹ ਨੂੰ ਤੁਹਾਡੇ ਘਰੇ ਪਹੁੰਚੂਗੀ, ਤੇ ਇਹ ਆਪਾਂ ਨੂੰ ਮਹਿਸੂਸ ਕਰਨਾ ਪਊਗਾ ਪੂਰੇ ਟੋਟੈਲਿਟੀ ਦੇ ਵਿੱਚ ਜੋ ਵਾਪਰ ਰਿਹਾ ਹੈਗਾ, ਉਹਦੇ ਲਈ ਆਪਾਂ ਸਾਰੇ ਜ਼ਿੰਮੇਵਾਰ ਹਾਂ, ਜਾਂ ਆਪਾਂ ਨੂੰ ਇੰਪੈਕਟ ਕਰੂਗੀ ਉਹ ਚੀਜ਼।
ਹੂੰ
ਇਹਦੇ ਲਈ ਆਪਾਂ ਨੂੰ ਹਮੇਸ਼ਾ ਹੀ ਅਵੇਅਰ ਰਹਿਣਾ ਪਊਗਾ।
ਹੂੰ
ਸਿਸਟਮ ਆਪਾਂ ਨੂੰ ਹਮੇਸ਼ਾ ਕਾਬੂ ਕਰਦਾ ਤੇ ਆਪਾਂ ਉਹ ਛੁਡਾਉਣਾ।
ਮੈਂ ਇੱਕ ਤੁਹਾਡੇ ਆਰਟਿਸਟ ਲਾਈਨ ਦੀ ਦੇਖਿਆ, ਪਰਮ ਜਿਹੜੀ ਕੁੜੀ ਵੇਲੋ ਕਿਸ ਤਰ੍ਹਾਂ ਝੁੱਗੀਆਂ 'ਚ ਰਹਿੰਦੀ ਸੀ, ਅੱਜ ਵੇਖੋ ਅੱਜ ਹਰ ਕੋਈ ਉਹਨੂੰ ਫੋਲੋ ਕਰ ਰਿਹਾ, ਅੱਜ ਹਰ ਕੋਈ ਉਹਦੀ ਪੋਸਟਾਂ ਪਾ ਰਿਹਾ।
ਹੂੰ
ਇਹ ਵੇਖੋ, ਇਹ ਵੀ ਇੱਕ ਤਰਾਸ ਦੀ ਹੁੰਦੀ ਕਲਾ, ਤੁਹਾਡੇ ਕਲਾ ਵਿੱਚ ਵੀ ਇਹ ਚੀਜ਼ਾਂ ਹੁੰਦੀਆਂ ਨੇ ਵੀ ਜਿਹੜੀ ਅਸਲੀ ਅਸਲੀ ਜਿਹੜੀ ਕਲਾ ਉਹ ਲੁਕੀ ਰਹਿ ਜਾਂਦੀ ਕਈ ਵਾਰ ਜ਼ਿੰਦਗੀ 'ਚ।
ਹਾਂਜੀ ਸਰ, ਪਰ ਸੋਸ਼ਲ ਮੀਡੀਆ ਦੇ ਦੋ ਪੱਖ ਹੈ, ਹੈ ਨਾ, ਕਿ ਅੱਛੇ ਕਲਾਕਾਰ ਅਤੇ ਅੱਛੇ ਜੋ ਗੁੱਝੇ ਹੋਏ ਆਰਟਿਸਟ ਹੈ, ਜੋ ਪਿੰਡਾਂ 'ਚ ਜਿਨ੍ਹਾਂ ਨੂੰ ਕੋਈ ਪਲੈਟਫਾਰਮ ਨਹੀਂ ਸੀ, ਉਹਨਾਂ ਨੂੰ ਇੱਕ ਪਲੈਟਫਾਰਮ ਮਿਲਿਆ ਅਤੇ ਲੋਕ ਉਹਨਾਂ ਨੂੰ ਸੁਣ ਪਾ ਰਹੇ ਆ, ਉਹਨਾਂ ਤੱਕ ਪਹੁੰਚ ਪਾ ਰਹੇ ਹੈ।
ਹੂੰ
ਅਤੇ ਉਹ ਐਕਚੁਅਲੀ ਉਸੇ ਤਰੀਕੇ ਨਾਲ ਉਹਦਾ ਯੂਜ਼ ਹੋਣਾ ਚਾਹੀਦਾ ਸੋਸ਼ਲ ਮੈਸੇਜਿੰਗ ਲਈ।
ਹੂੰ। ਨਹੀਂ, ਮੇਰਾ ਇਹ ਸੀਗਾ ਵੀ ਹੁਣ ਜਿਵੇਂ ਹੁਣ ਕਿੰਨੇ ਕਲਾ, ਬਹੁਤ ਅਣਗਿਣਤ ਕਲਾ ਦੇ ਜਿਹੜੇ ਪ੍ਰੇਮੀ ਬੈਠੇ, ਜਿਹੜੇ ਕਲਾ ਉਹਨਾਂ 'ਚ ਅਜਿਹੀ ਕਲਾ, ਪਰ ਉਹ ਅੱਗੇ ਆ ਹੀ ਨਹੀਂ ਪਾਉਂਦੇ ਕਿਉਂਕਿ ਇੱਥੇ ਵੀ ਉਹ ਚੀਜ਼ਾਂ ਹੈਗੀਆਂ ਨੇ, ਮੋਨੋਪਲੀ ਹੈਗੀ ਹੈ।
ਜੀ ਹਾਂਜੀ। ਹਾਂਜੀ ਸਰ, ਜਿਵੇਂ ਤੁਸੀਂ ਕਹੋ ਕਿ ਥੀਏਟਰ ਵਾਲੇ ਹੋ ਗਏ ਆਰਟਿਸਟ ਹੈ ਨਾ, ਪਰ ਮੈਨੂੰ ਬਹੁਤ ਉਮੀਦ ਹੈ ਹੁਣ ਅਸੀਂ ਬੜੀ ਸਾਨੂੰ ਵੈਬ ਜਿਹੜੇ
ਹੂੰ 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 ਹੂੰ। ਵੀ ਕੇਬਲ ਵਨ ਦਾ ਇਹ ਮੈਂ ਐਪਰੀਸ਼ੀਏਸ਼ਨ ਬਹੁਤ ਕਰਾਂਗਾ, ਜਿਹੜੇ ਪਿਛਲੀ ਵਾਰੀ ਵੀ ਇੰਨੇ ਵੱਡੇ ਪਲੇਟਫਾਰਮ ਤੇ ਸਰ।
ਜੀ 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 ਓ ਟੀ ਟੀ ਬਿਲਕੁਲ, ਸਾਨੂੰ ਇੰਨਾ ਵੱਡਾ ਉਹਨਾਂ ਨੇ ਪਲੈਟਫਾਰਮ ਦਿੱਤਾ ਹੈ। ਓ ਟੀ ਟੀ ਕਰਕੇ ਸਾਡੇ ਕੋਲ ਨਵੀਆਂ ਕਹਾਣੀਆਂ ਕਹਿਣ ਦਾ ਇੱਕ ਮੌਕਾ ਹੈ।
ਹੂੰ
ਨਵ ਜਿਹੜੇ ਆਰਟਿਸਟ ਹੈ ਥੀਏਟਰ ਵੱਲੋਂ ਆਏ ਹੈ, ਜੋ ਲੱਭ ਰਹੇ ਸੀਗੇ ਕਿ ਇੱਦਾਂ ਦੇ ਕੈਰੈਕਟਰਸ ਅਸੀਂ ਪਲੇਅ ਕਰਨੇ ਹੈ, ਜੋ ਕਿ ਮੇਨ ਸਟਰੀਮ ਫਿਲਮ 'ਚ ਬਹੁਤ ਲਿਮਿਟਿਡ ਇੱਕ ਸੈੱਟ ਬਣਦਾ ਹੈ ਨਾ, ਪਰ ਇਹ ਜਿਹੜੀਆਂ ਅੱਡ ਤੌਰ ਦੀਆਂ ਕਹਾਣੀਆਂ ਉਹਦੇ ਲਈ ਆਪਣੇ ਕੋਲ ਪਲੈਟਫਾਰਮ ਹੈ ਅਤੇ ਇਹ ਬੜੀ ਹੱਲਾਸ਼ੇਰੀ ਵਾਲੀ ਗੱਲ ਹੈ ਆਰਟਿਸਟਾਂ ਲਈ, ਕਿਉਂਕਿ ਉਹ ਬੜਾ ਵੇਟ ਕਰਦੇ ਆ।
ਹੂੰ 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 ਹੂੰ
ਅਸੀਂ ਥੀਏਟਰ 'ਚ ਅੱਡ ਅੱਡ ਚੀਜ਼ਾਂ ਪਰਫੋਰਮ ਕਰਦੇ ਹਾਂ, ਪਰ ਇਸ ਫਿਲਮ ਮੀਡੀਅਮ 'ਚ ਅਤੇ ਕੈਮਰਾ ਮੀਡੀਅਮ 'ਚ ਇੱਕ ਲਿਮਿਟਿਡ ਸੈੱਟ ਹੁੰਦਾ ਕਿ ਇੱਦਾਂ ਇੱਦਾਂ ਹੀ ਕਹਾਣੀ ਕਹੀ ਜਾਏਗੀ।
ਹੂੰ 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 ਹੂੰ
I think audience ਨੇ ਉੱਦਾਂ ਹੀ ਦੇਖੀ ਹੈ, ਉਹਨਾਂ ਨੂੰ ਉੱਦਾਂ ਦਾ ਪਸੰਦ ਹੈ ਅਤੇ ਜਿਹੜੇ ਮੇਕਰਸ ਆ ਉਹ ਵੀ ਡਰਦੇ ਆ, ਉਹਨਾਂ ਦਾ ਪੈਸਾ ਲੱਗਿਆ ਹੈ ਨਾ।
ਹੂੰ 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 ਹੂੰ
ਅਤੇ ਬਟ ਆਹ ਜਿਹੜਾ ਵੈਬ ਸੀਰੀਜ਼ ਵਾਲਾ ਜਿਹੜਾ ਉਪਰਾਲਾ ਹੈ, ਜਿਹੜਾ ਓ ਟੀ ਟੀਜ਼ ਆ ਰਹੇ ਹੈ ਹੈ ਨਾ, ਚਾਹੇ ਬੰਬੇ ਚਾਹੇ ਵਰਲਡ ਲੈਵਲ 'ਤੇ, ਉਹਦੇ ਕਰਕੇ ਨਵੇਂ ਆਰਟਿਸਟਾਂ ਨੂੰ ਬਹੁਤ ਅੱਛਾ ਪਲੈਟਫਾਰਮ ਮਿਲ ਰਿਹਾ ਹੈ।
ਹੂੰ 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 ਹੂੰ। ਮਤਲਬ ਅਸਲੀ ਸੱਚ ਵਿਖਾਉਣ ਦਾ ਮੇਰੇ ਹਿਸਾਬ ਨਾਲ ਹੁਣ ਜੇ ਕਹਿੰਦੇ ਨੇ ਵੀ ਆਪਦੀ ਭੜਾਸ ਕੱਢਣੀ ਤਾਂ ਵੈਬ ਸੀਰੀਜ਼ 'ਚ ਹੀ ਬੰਦਾ ਕੱਢ ਸਕਦਾ। ਉਹ ਤਾਂ ਕਹਿੰਦੇ ਨੇ ਵੀ ਜਿਵੇਂ ਨਾ ਤਾਂ ਤੁਸੀਂ ਆਪਦੇ ਪਰਿਵਾਰ 'ਚ ਬਹਿ ਕੇ ਕੋਈ ਚੀਜ਼ਾਂ ਕਰ ਸਕਦੇ, ਜਿਸ ਬੰਦਾ ਸੱਚਾਈ ਦਾ ਅੱਜ ਕੱਲ੍ਹ ਦੌਰ ਹੀ ਘੱਟ ਗਿਆ।
ਬਾਈ ਜੀ, ਉਹ ਸਿਸਟਮ ਇੱਦਾਂ ਦਾ ਕ੍ਰੀਏਟ ਕੀਤਾ ਗਿਆ ਹੈਗਾ, ਆਪਾਂ ਉਹਦੇ ਜੰਜਾਲ 'ਚ ਫਸ ਚੁੱਕੇ ਹਾਂ।
ਹੂੰ
ਉਹੀ ਆ ਕਿ ਜੇ ਹੁਣ ਤੁਸੀਂ ਕੇਬਲ ਵਨ ਦੀ ਗੱਲ ਕੀਤੀ ਆ, ਤਾਂ ਕੇਬਲ ਵਨ ਦਾ ਵੱਖਰਾਪਨ ਮੈਨੂੰ ਇਹ ਲੱਗਿਆ ਕਿ ਉਹ ਵੱਖਰਾ ਇਹ ਕਰ ਰਿਹਾ ਕਿ ਬਹੁਤ ਤਰ੍ਹਾਂ ਤਰ੍ਹਾਂ ਅਲੱਗ-ਅਲੱਗ ਤਰ੍ਹਾਂ ਦੀਆਂ ਕਹਾਣੀਆਂ ਲੈ ਕੇ ਆ ਰਹੇ ਆ।
ਹੂੰ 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 ਹੂੰ
ਬਹੁਤ ਸਾਰੇ ਓ ਟੀ ਟੀਜ਼ ਵੀ ਆ ਜਾਂਦੇ ਆ ਉੱਥੇ, ਫਿਰ ਉਹੀ ਮੋਨੋਪੋਲੀ ਹੋ ਜਾਂਦੀ ਆ ਕਿ ਜੇ ਕੋਈ ਬਹੁਤ ਵੱਡਾ ਸੋ ਕਾਲਡ ਮਤਲਬ ਕੋਈ ਬਹੁਤ ਹੀਰੋ ਹੈ ਜਾਂ ਕੋਈ ਫੇਸ ਹੈ, ਉਹਨੂੰ ਲੈ ਕੇ ਆਓ।
ਹੂੰ ਹੂੰ
ਬਟ ਇੱਥੇ ਸਿਰਫ ਕਹਾਣੀਆਂ ਦੀ ਨੂੰ ਤਰਜੀਹ ਦਿੱਤੀ ਜਾ ਰਹੀ ਆ। ਇਹ ਬਹੁਤ ਖੁਸ਼ੀ ਦੀ ਗੱਲ ਹੈ ਅਤੇ ਪੰਜਾਬ ਦੇ ਵਿੱਚ ਇਹ ਹੋਣਾ ਸ਼ੁਰੂ ਹੋਇਆ, ਤਾਂ ਰੈਵੋਲਿਊਸ਼ਨ ਇੱਦਾਂ ਹੀ ਹੁੰਦੇ ਆ ਚੀਜ਼ਾਂ ਦੇ।
ਹੂੰ ਹੂੰ।
ਮੈਂ ਇਹਨੂੰ ਰੈਵੋਲਿਊਸ਼ਨ ਹੀ
ਇਹ
ਇੱਕ ਪੈਰਲਲ
ਕਹੂੰਗਾ।
ਸੋਸ਼ਲ ਮੁੱਦੇ, ਹਾਂਜੀ।
parallel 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 cinema ਖੜਾ ਮੇਰੇ ਹਿਸਾਬ ਨਾਲ ਆਉਣ ਵਾਲੇ ਸਮੇਂ ਜਿਹੜੇ ਵੱਡੇ ਆਰਟਿਸਟ, ਮੈਂ ਤੁਹਾਡੇ ਤੋਂ ਵੀ ਗੱਲ ਕਰਾਂ, ਪਿਛਲੀ ਵਾਰ ਜਿਹੜੀ ਫਿਲਮ ਹੋਈ ਹੈ Release ਰੌਣਕ, ਮੈਂ ਉਹਦੇ 'ਚ ਵੇਖਿਆ ਵੀ ਮੇਰੇ ਹਿਸਾਬ ਨਾਲ ਕੋਈ ਪੰਜਾਬੀ ਇੰਡਸਟਰੀ ਦਾ ਬੰਦਾ ਜਿਹੜਾ ਐਕਟ ਆਰਟਿਸਟ ਵੱਡੇ ਉੱਥੇ ਜਿਹੜੇ ਨਹੀਂ ਦੇਖਣ ਆਏ। ਮੈਨੂੰ ਇਹ ਲੱਗਿਆ ਵੀ ਹੁਣ ਆਉਣ ਵਾਲੇ ਸਮੇਂ 'ਚ ਕੇਬਲ ਵਨ ਤੇ ਇਹ ਬੰਦੇ ਕੰਮ ਕਰਨਗੇ, ਮੈਨੂੰ ਲੱਗ ਰਿਹਾ ਸੀ ਉਸ ਚੀਜ਼ਾਂ ਦੇਖ ਕੇ।
ਹਾਂਜੀ ਹਾਂਜੀ।
ਹੂੰ
ਹਾਂਜੀ ਹਾਂਜੀ ਤੇ
ਨਹੀਂ, ਉਹਨਾਂ ਦੇ ਲੱਗਿਆ ਹੋਇਆ ਤੁਸੀਂ
ਹਾਂਜੀ
ਨਹੀਂ ਨਹੀਂ
ਸਮਾਂ
ਹਾਂਜੀ, ਉਹਨਾਂ
ਹਾਂ
ਲੱਗਿਆ, ਮਾਈਕ ਲੱਗਿਆ।
ਨੂੰ ਤੁਹਾਨੂੰ ਸਵਾਲ।
ਮਤਲਬ
ਹਾਂ, ਮੈਂ ਕਹਿ ਰਿਹਾ ਸੀ ਕਿ ਜਿਹੜਾ ਪਲੇਟਫਾਰਮ ਹੈ ਨਾ, ਉਹ ਬਹੁਤ ਇੰਪੋਰਟੈਂਟ ਹੁੰਦਾ ਆਰਟਿਸਟ ਲਈ,
ਹੂੰ
ਹੂੰ
ਕਿਉਂਕਿ ਜਿਹੜਾ ਜਦੋਂ ਪਲੇਟਫਾਰਮ ਜੇ ਪਲੇਟਫਾਰਮ ਨਾ ਕੋਈ ਹੋਵੇ ਤਾਂ ਜਿਵੇਂ ਮੈਂ ਇਕੱਲਾ ਤੇ ਮੈਨੂੰ ਮੈਂ ਕੁਝ ਕਰਨਾ ਤੇ ਜੇ ਮੈਨੂੰ ਕੋਈ ਦੇਖ ਰਿਹਾ ਹੋਊਗਾ ਨਾ, ਤਾਂ ਫਿਰ ਮੈਂ ਆਪਣਾ ਪਰਫਾਰਮ, ਮੇਰੀ ਪਰਫਾਰਮੈਂਸ ਹੋਰ ਨਹੀਂ, ਮੈਨੂੰ ਵੀ ਨਯਾਪਨ ਕੁਝ ਮਿਲੇਗਾ।
ਹੂੰ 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 ਹੂੰ।
ਤੇ ਕੇਬਲ ਵਨ ਜੋ ਚੀਜ਼ ਕਰ ਰਿਹਾ ਨਾ, ਉਹ ਆਈਡੀਆ ਬਹੁਤ ਬਿਹਤਰੀਨ ਹੈ ਕਿ ਕਈ ਲੈਂਗੁਏਜ।
ਵੱਡੇ ਵੱਡੇ ਆਰਟਿਸਟ ਦੇ ਡਰ ਸ਼ਾਇਦ ਹੈਗਾ ਕੇਬਲ ਵਨ ਤੇ ਮੈਨੂੰ ਆਉਣਾ ਸਮੇਂ ਕੰਮ ਕਰਨਾ ਚਾਹੀਦਾ ਤੇ ਮੇਰੀ ਮਜਬੂਰੀ ਬਣ ਜਾਣੀ, ਮੈਨੂੰ ਲੱਗ ਰਿਹਾ ਜਿਹੜੇ ਹਾਲਾਤ ਲੱਗ ਰਹੇ ਨੇ।
ਸਰ।
ਨਹੀਂ, ਡਰਨਾ ਤਾਂ ਉਹਨਾਂ ਨੇ ਕਿਉਂ ਬਾਈ ਜੀ, ਉਹਨਾਂ ਦੇ ਬਹੁਤ ਵਧੀਆ ਸੈਟਅਪ ਨੇ, ਸਾਰਾ ਕੁਝ ਚੱਲ ਰਿਹਾ ਹੈਗਾ।
ਹੂੰ
ਉਹ ਤਾਂ ਆਲਰੇਡੀ ਉਹਨਾਂ ਦਾ ਤਾਂ ਵਧੀਆ ਉਹਨਾਂ ਨੇ ਪੈਸਾ ਕਮਾ ਰੱਖਿਆ ਨਾ। ਜੋ ਉਹਨਾਂ ਦੇ ਮੋਟਿਵ ਸੀਗੇ, ਉਹਨਾਂ ਨੇ ਬਹੁਤ ਐਂਟਰਟੇਨਮੈਂਟ ਕੀਤਾ ਲੋਕਾਂ ਨੂੰ, ਤੇ ਉਹਨਾਂ ਨੇ ਜੋ ਉਹਨਾਂ ਦੇ ਚੋਇਸਸ ਸੀਗੀਆਂ ਉਹਨਾਂ ਨੇ ਕੀਤੀਆਂ।
ਹੂੰ ਹੂੰ
ਜੋ ਸਾਡਾ ਅਸੀਂ ਆਪਦਾ ਥਾਟ ਲੈ ਕੇ ਚੱਲੇ ਆ, ਉਹ ਸਾਡਾ ਡਿਫਰੈਂਟ ਆ। ਉਹਨਾਂ ਨਾਲ ਸਾਡਾ ਕੋਈ ਉਹ ਨਹੀਂਗਾ ਕਿ ਅਸੀਂ ਉਹਨਾਂ ਨੂੰ ਕੰਪੀਟ ਕਰਨਾ ਹੈ ਜਾਂ ਉਹਨਾਂ ਨੂੰ ਰਿਪਲੇਸ ਕਰਨਾ ਹੈ। ਮੈਨੂੰ ਲੱਗਦਾ ਕਿ ਰਿਪਲੇਸਮੈਂਟ ਤਾਂ ਦੁਨੀਆ ਤੇ ਲੋਕਾਂ ਦੀ ਹੁੰਦੀ ਆਈ ਆ।
ਉਹ ਮੇਰੇ ਜੇ ਤੁਸੀਂ ਆਪਦਿਆਂ ਨੂੰ ਕੰਪੀਟੀਟਰ ਮੰਗੋ ਮੰਨ- ਮੰਗੋ ਮੰਨੋਗੇ ਨਾ, ਮੇਰੇ ਹਿਸਾਬ ਨਾਲ ਬੰਦਾ ਫਿਰ ਜ਼ਿੰਦਗੀ 'ਚ ਕਾਮਯਾਬ ਨਹੀਂ ਹੋ ਸਕਦਾ। ਮੈਂ ਆਪਦੀ ਜ਼ਿੰਦਗੀ ਦੇਖਿਆ ਵੀ ਤੁਸੀਂ ਸੋਚੋ ਮੇਰਾ ਕੋਈ ਕੰਪੀਟੀਟਰ ਹੈ ਹੀ ਨਹੀਂ ਜ਼ਿੰਦਗੀ 'ਚ।
ਮਿਹਨਤ ਦਾ ਸਰ ਕੋਈ ਕੰਪੀਟੀਸ਼ਨ ਨਹੀਂ ਹੈ, ਸਾਡਾ ਕੰਪੀਟੀਸ਼ਨ ਆਪਦੇ ਆਪ ਨਾਲ ਹੈ ਕਿ ਅਸੀਂ ਕਿੰਨਾ ਕੀ ਪਰਫੋਰਮ, ਕਿੱਦਾਂ ਦੀਆਂ ਕਹਾਣੀਆਂ ਕਹਿਣਾ ਚਾਹੁੰਦੇ ਹਾਂ।
ਹੂੰ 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 ਹੂੰ
ਅਤੇ ਇਹ ਪਲੇਟਫਾਰਮ ਨੇ ਨਿਊ ਏਜ ਸਟੋਰੀ ਟੈਲਰਸ ਨੂੰ ਬਹੁਤ ਹੀ ਅੱਛਾ ਜਗ੍ਹਾ ਦਿੱਤੀ ਹੈ, ਕਿਉਂਕਿ ਇੱਕ ਇੱਕ ਦੋ ਦੋ ਸਾਲ ਲੱਗ ਜਾਂਦੇ ਇੱਕ ਸਟੋਰੀ ਡਿਵਲਪ ਕਰਨ ਲਈ, ਰਿਸਰਚ ਕਰਨ ਲਈ।
ਹੂੰ ਹੂੰ ਹੂੰ।
ਸਾਡੀ ਸਟੋਰੀ ਦੀ ਵੀ ਪੰਜ ਤੋਂ ਛੇ ਵਾਰ ਰੀਡਰਾਫਟਿੰਗ ਹੋਈ ਹੈ, ਹੈ ਨਾ।
ਸ਼ਾਇਦ ਜ਼ਿਆਦਾ ਮਿਹਨਤ ਕਰਦੇ ਆ ਵੈਬ ਸੀਰੀਜ਼ ਨੂੰ ਤਿਆਰ
ਜੀ
ਹਾਂਜੀ
ਕਰਨ 'ਚ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਤੇ ਉਹਨੂੰ ਰੀ ਉਹਨੂੰ ਸੱਚ ਦੇ ਨੇੜੇ ਰੱਖਿਆ ਜਾਂਦਾ, ਕਿਉਂਕਿ ਆਡੀਅੰਸ ਦੇਖ ਕੇ ਕਹਿ ਦੂਗੀ ਕਿ ਇੱਦਾਂ ਜੇ ਇਹ ਛੋਟੇ ਸ਼ਹਿਰ ਦੀ ਦਿਖਾਈ ਗਈ ਹੈ, ਇੱਦਾਂ ਨਹੀਂ ਹੁੰਦਾ, ਹੈ ਨਾ।
ਹੂੰ ਹੂੰ ਹੂੰ
ਤਾਂ ਫਿਰ ਉੱਥੇ ਜਾ ਕੇ ਰਿਸਰਚ ਕਰਨੀ, ਅਤੇ ਜਿਹੜਾ ਇੱਦਾਂ ਦਾ ਟੋਪਿਕ ਹੈ, ਇਹਦੇ ਵਿੱਚ ਕੁਛ ਵੀ ਝੂਠ ਆਪਾਂ ਦੱਸਤਾ ਅਤੇ ਉਹ ਉਹ 'ਤੇ ਸਵਾਲ ਉੱਠ ਸਕਦੇ ਆ, ਹੈ ਨਾ।
ਹੂੰ ਹੂੰ ਹੂੰ
ਪਰ ਇਹ ਮੌਕਾ ਬਹੁਤ ਪਿਆਰਾ ਹੈ ਕਿ ਅੱਡ ਅੱਡ ਤਰੀਕੇ ਦੀਆਂ ਕਹਾਣੀਆਂ ਸਰਫੇਸ 'ਤੇ ਆ ਰਹੀਆਂ, ਬਾਹਰ ਆ ਰਹੀਆਂ, ਅਤੇ ਜਿਹੜਾ ਯੂਥ ਹੈ ਉਹ ਸੋਸ਼ਲ ਜੋ ਮੈਸੇਜ ਆਪਣਾ ਜੋ ਮੇਨ ਮੋਟਿਵ ਹੈ ਸਿਨੇਮਾ ਦਾ, ਆਪਾਂ ਉਹ ਦੇ ਪਾ ਰਹੇ ਹਾਂ ਉਹਦੇ ਥਰੂ ਐਂਟਰਟੇਨਮੈਂਟ ਦੇ ਨਾਲ ਨਾਲ।
ਹੂੰ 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 ਹੂੰ। ਮਤਲਬ ਅਸੀਂ ਹੁਣ ਇਹ ਸੋਚ ਲਈਏ ਵੀ ਆਪਾਂ ਨੂੰ ਲੱਕੜ ਬੱਗੇ ਬਣਨਾ ਪੈਣਾ ਜੇਕਰ ਆਪਾਂ ਜ਼ਿੰਦਗੀ 'ਚ ਹੱਕ ਲੈਣਾ। ਇਹ ਫਿਲਮ ਜਦੋਂ ਵੇਖਾਂਗੇ, ਉਸ ਤੋਂ ਬਾਅਦ ਸਾਡੇ ਸਾਹਮਣੇ ਬੜਾ ਕੁਛ ਆਏਗਾ ਵੀ ਇਹ ਚੀਜ਼ ਸਾਡੇ ਹੋ ਸਕਦੀ ਸੀ, ਅਸੀਂ ਉਸ ਸਮੇਂ ਜੇ ਆਵਾਜ਼ ਉਠਾਈ ਹੁੰਦੀ ਤਾਂ।
ਨਹੀਂ, ਮੈਂ ਇਹ
ਨੇਪਾਲ 'ਚ ਦੇਖੋ, ਨੇਪਾਲ 'ਚ ਕੀ ਹੋਇਆ,
ਹੂੰ
ਹਾਂਜੀ ਹਾਂਜੀ।
ਲੱਕੜ ਬੱਗੇ ਵਾਲੀ ਸਿਚੁਏਸ਼ਨ ਹੀ ਹੈ ਉਹ, ਕਿਉਂਕਿ
ਹੂੰ ਹੂੰ
ਹੂੰ। ਜੈਨਜ਼ੀ
ਇੱਦਾਂ ਹੀ ਫਿਰ ਹੁੰਦਾ ਜਦੋਂ ਤੁਸੀਂ ਬਹਿ ਜਾਂਦੇ ਹੋ ਕਿਸੇ ਕਬਜ਼ਾ ਕਰਕੇ ਤਾਂ
ਹੂੰ
ਯੂਥ ਦਾ
ਹੂੰ
ਫਿਰ।
ਖੂਨ ਖੌਲ ਰਿਹਾ ਸਰ, ਯੂਥ ਦਾ ਖੂਨ ਸਫੇਦ ਨੀਗਾ।
ਹੂੰ ਹੂੰ
ਅੱਜ ਕੱਲ੍ਹ ਸੋਸ਼ਲ ਮੀਡੀਆ ਬਹੁਤ ਪਾਵਰਫੁਲ ਚੀਜ਼ ਹੈ।
ਹੂੰ
ਐਟਲੀਸਟ ਆਪਾਂ ਘਰੇ ਬੈਠੇ ਪੜ੍ਹ ਪਾ ਰਹੇ ਹਾਂ ਕਿੱਥੇ ਕੀ ਹੋ ਰਿਹਾ, ਆਪਾਂ ਇੰਸਪਾਇਰ ਹੋ ਪਾ ਰਹੇ ਹਾਂ, ਆਪਾਂ ਦੇਖ ਪਾ ਰਹੇ ਹਾਂ ਕਿ ਅੱਛਾ ਇਹ ਸਹੀ ਹੈ, ਇਹ ਗਲਤ ਹੈ।
ਹੂੰ ਹੂੰ ਹੂੰ
ਆਪਾਂ ਅਵੇਅਰ ਹੋ ਰਹੇ ਹਾਂ, ਆਪਣੀ ਇੱਕ ਸੋਚ ਵਿਚਾਰਧਾਰਾ ਬਣ ਰਹੀ ਹੈ, ਜੋ ਕਿ ਪਹਿਲਾਂ ਬਹੁਤ, ਅਗਰ ਅਸੀਂ ਨਿਊਜ਼ਪੇਪਰ ਨਹੀਂ ਸੀ ਪੜ੍ਹਦੇ ਜੋ ਆਪਾਂ ਛੋਟੇ ਸੀ, ਸਾਨੂੰ ਪਤਾ ਹੀ ਨਹੀਂ ਹੁੰਦਾ ਸੀ ਕੀ ਚੱਲ ਰਿਹਾ, ਹੈ ਨਾ।
ਹੂੰ ਹੂੰ ਹੂੰ। ਪਤਾ ਹੀ ਨਹੀਂ ਲੱਗਦਾ। ਹੂੰ
ਬਟ ਯੂਥ ਹੈ ਜੋ ਹੋਰ ਯੰਗਸਟਰਸ ਹੈ ਜੋ ਪੰਦਰਾਂ ਸੋਲਾਂ ਸੋਲਾਂ ਸਾਲ ਦੇ, ਉਹਨਾਂ ਦਾ ਵੀ ਪੁਆਇੰਟ ਆਫ View ਹੈ, which is very good thing, ਕਿ ਉਹ ਫਿਰ ਸਵਾਲ ਉਠਾਉਣਗੇ, ਜਵਾਬ ਮੰਗੇ ਜਾਣਗੇ, ਹੈ ਨਾ।
ਹੂੰ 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 ਹੂੰ।
ਜਿੱਦਾਂ ਹੋ ਵੀ ਰਿਹਾ, ਛੋਟਾ ਜਿਹਾ ਕੁਛ ਵੀ ਕਿਤੇ ਵੀ ਹੁੰਦਾ ਤੇ ਹਲਚਲ ਪੂਰੇ ਦੇਸ਼ 'ਚ ਹੁੰਦੀ ਹੈ।
ਹੁਣ ਪਿੰਡਾਂ 'ਚ ਕੋਈ ਲੀਡਰ ਜਾਂਦਾ, ਹੁਣ ਹੁਣ ਇੱਕ ਬਣ ਗਈ ਧਾਰਨਾ, ਹੁਣ ਲੀਡਰਾਂ ਨੂੰ ਸਵਾਲ ਪੁੱਛਦੇ ਨੇ। ਇਹ ਫਿਲਮਾਂ ਦੇ ਅਸਰ ਹੈਗਾ, ਜੇ ਫਿਲਮਾਂ ਬੜੀਆਂ ਵੱਡੀਆਂ ਇਹ ਚੀਜ਼ਾਂ।
ਬਿਲਕੁਲ ਬਿਲਕੁਲ ਸਰ, ਤੇ ਪਤਾ ਹੀ ਨਹੀਂ ਸੀ ਨਾ ਪਹਿਲਾਂ ਯੂਥ ਨੂੰ ਕਿ ਅੱਛਾ ਇਹ ਹੋ ਰਿਹਾ ਉੱਥੇ ਦਿੱਲੀ ਜਾਂ ਆਪਣੇ ਸੈਂਟਰ 'ਚ ਕੀ ਹੋ ਰਿਹਾ, ਬਟ ਹੁਣ ਪਤਾ ਹੁੰਦਾ ਕਿ ਅੱਛਾ ਇਹ ਹੋ ਗਿਆ, ਤਾਂ ਆਪਾਂ ਆਪਦੇ ਲੈਵਲ 'ਤੇ ਸੋਸ਼ਲ ਮੀਡੀਆ 'ਤੇ ਵੀ ਸਵਾਲ ਪੁੱਛਦੇ ਆ।
ਹੂੰ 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 ਹੂੰ
ਵੈਸੇ ਵੀ ਉਹਨਾਂ ਦਾ ਇੱਕ ਬ੍ਰੇਨਸਟੋਰਮਿੰਗ ਚੱਲਦੀ ਹੈ, ਆਪਸ 'ਚ ਬਹਿੰਦੇ ਆ, ਮਹਿਫਲਾਂ 'ਚ ਡਿਸਕਸ਼ਨ ਹੁੰਦੀ ਹੈ, ਉਹ ਬਹੁਤ ਜ਼ਰੂਰੀ ਹੈ ਉਸ ਤਾਂ ਕਿ ਯੂਥ ਤਰਕ ਕਰੇ।
ਹੂੰ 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 ਹੂੰ
ਤਰਕ ਕਰਨਾ ਬਹੁਤ ਜ਼ਰੂਰੀ ਹੈ, ਹੈ ਨਾ।
ਚੰਗੀ ਮਾੜੀ ਚੀਜ਼ ਸਮਾਜ 'ਚ ਜ਼ਾਲਮ ਹਾਕਮਾਂ ਹਾਕਮ ਹਮੇਸ਼ਾ ਹੀ ਰਹੇ, ਹਮੇਸ਼ਾ ਤੋਂ ਰਹੇ, ਐਵੇਂ ਨਹੀਂ ਗਾ ਕਿ ਹੁਣ ਆਪਾਂ ਕਹਿ ਦਈਏ ਕਿ ਅੱਛਾ ਹੁਣ ਆਪਣਾ ਟਾਈਮ ਖਰਾਬ ਹੋ ਗਿਆ।
ਹੂੰ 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 ਗੁਰੂਆਂ ਸਮੇਂ ਤੋਂ ਚੱਲਦਾ ਆ ਰਿਹਾ ਤਾਂ।
ਬਿਲਕੁਲ ਬਿਲਕੁਲ, ਉਹਨਾਂ ਨੇ ਕਿਹਾ ਫਾਈਟ ਕਰੋ, ਆਪਦੇ ਹੱਕਾਂ ਲਈ ਲੜੋ, ਤੇ ਬਟ ਹੁਣ ਹੱਕ ਸਮਝ ਪਾ ਰਹੇ ਹੈ ਆਪਣਾ ਯੂਥ, ਤਾਂ ਖੂਨ ਸਫੇਦ ਨਹੀਂ ਗਾ, ਮੈਨੂੰ ਲੱਗਦਾ ਕਿ ਖੋਲੂਗਾ ਜ਼ਰੂਰ।
ਹੂੰ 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 ਹੁਣ ਸਮ ਹੂੰ ਅਹ ਖੋਲੇਗਾ, ਅਸੀਂ ਕਹਾਂਗੇ ਜਦੋਂ ਇਹ ਫਿਲਮ, ਅ, ਮੈਂ ਤਾਂ ਟ੍ਰੇਲਰ ਦੇਖਿਆ ਤਾਂ ਮੈਨੂੰ ਵਾਕਈ ਲੱਗਿਆ ਕਿ ਆਪਾਂ ਨੂੰ ਹੱਕ ਲੈਣ ਵਾਸਤੇ ਲੱਕੜ ਬੱਗੇ ਬਣਨਾ ਪੈਣਾ। ਤੇ ਅਸੀਂ ਜੇ ਤੁਹਾਡਾ ਕੋਈ ਮੈਸੇਜ ਹੈ, ਅ, ਕਿਉਂਕਿ ਅਸੀਂ ਤਾਂ ਚੌਵੀ ਅਕਤੂਬਰ ਦਾ ਸਾਰਿਆਂ ਨੂੰ ਕਹਿ ਰਹੇ ਹਾਂ ਕਿ ਜਦੋਂ ਫਿਲਮ ਦੇਖੋਗੇ ਤੁਹਾਨੂੰ ਪਤਾ ਲੱਗੇਗਾ, ਤੁਹਾਡਾ ਕੀ ਮੈਸੇਜ ਹੈਗਾ ਫਿਲਮ ਲੈ ਕੇ?
ਮੈਸੇਜ ਤਾਂ ਬਾਈ ਜੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਨਾ ਤਾਂ ਅਸੀਂ ਸੀਰੀਜ਼ ਦੇ ਵਿੱਚ ਦਿੱਤਾ ਕੋਈ ਮੈਸੇਜ ਨਹੀਂ ਹੈਗਾ, ਪ੍ਰਸ਼ਨ ਨੇ ਕੁਛ।
ਹੂੰ ਨਹੀਂ ਵੈਸੇ ਵੀ ਆਪਾਂ ਆਪਾਂ
ਮੈਸੇਜ ਇਹ ਹੈ ਕਿ ਅਸੀਂ ਸਾਰੀ ਟੀਮ ਨੇ ਬਹੁਤ ਮਿਹਨਤ ਨਾਲ, ਬਹੁਤ ਹੀ ਰੀਝ ਨਾਲ ਇਸ ਪ੍ਰੋਜੈਕਟ ਨੂੰ ਬਣਾਇਆ ਹੈਗਾ ਅਤੇ ਉਹਦੇ ਪਿੱਛੇ ਕਿਸੇ ਦਾ ਵੀ ਕੋਈ ਬਹੁਤ ਵੱਡਾ ਲਾਲਚ ਨਹੀਂ ਸੀਗਾ, ਕਿਸੇ ਦੀ ਕੋਈ ਬੈਡ ਇੰਟੈਂਸ਼ਨ ਨਹੀਂ ਸੀਗੀ।
ਹੂੰ ਹੂੰ ਹੂੰ
ਬਹੁਤ ਹੀ ਮਿਹਨਤ ਨਾਲ ਅਤੇ ਬਹੁਤ ਖੂਬਸੂਰਤੀ ਨਾਲ ਜਿੰਨਾ ਸਮਾਂ ਲੱਗ ਕੇ ਕੋਈ ਚੀਜ਼ ਬਣਨੀ ਚਾਹੀਦੀ ਆ, ਜੇ ਕੋਈ ਵੈਬ ਸੀਰੀਜ਼ ਜਾਂ ਕੋਈ ਵੈਬ ਫਿਲਮ ਜਾਂ ਕੋਈ ਥੀਏਟਰੀਕਲ ਫਿਲਮ ਬਣਨੀ ਚਾਹੀਦੀ ਆ, ਉਨਾ ਹੀ ਸਮਾਂ ਲੱਗਿਆ ਇਹਨੂੰ, ਇੱਕ ਸਾਲ ਤੋਂ ਸਵਾ ਸਾਲ ਲੱਗ ਗਿਆ ਹੈ ਨਾ ਪੂਰਾ।
ਹੂੰ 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 ਹੂੰ
ਉਹਦੇ ਬਹੁਤ ਸਾਰੀ ਰੀ ਡਰਾਫਟਿੰਗ ਹੋਈ, ਬਹੁਤ ਸਾਰੀਆਂ ਚੀਜ਼ਾਂ ਬਦਲੀਆਂ, ਜੋ ਲੋੜ ਅਨੁਸਾਰ ਜੋ ਜਿੰਨੀ ਮਿਹਨਤ ਹੋਣੀ ਚਾਹੀਦੀ ਸੀ ਹਰ ਆਰਟਿਸਟ ਨੇ ਕੀਤੀ।
ਹੂੰ ਹੂੰ
ਹਰ ਉਹ ਇਨਸਾਨ ਤੁਹਾਨੂੰ ਨਵੇਂ ਰੰਗ 'ਚ ਦਿਖੂਗਾ, ਨਵੀਆਂ ਚੀਜ਼ਾਂ ਹੋਣਗੀਆਂ, ਨਵਾਂ ਪੰਜਾਬ ਤੁਹਾਨੂੰ ਦਿਖੂਗਾ, ਉਹਦੇ ਬਹੁਤ ਸਾਰੇ ਮੁੱਦੇ ਤੁਹਾਨੂੰ ਦਿਖਣਗੇ।
ਹੂੰ ਹੂੰ
ਅਤੇ ਇਹ ਸ਼ੁਰੂਆਤ ਹੈ, ਅਸੀਂ ਇਹ ਪਹਿਲੀ ਵਾਰ ਮਤਲਬ ਇੱਕ ਉਹ ਐਡੇ ਵੱਡੇ ਲੈਵਲ 'ਤੇ ਆ ਰਹੇ ਹੈਗੇ ਇਸ਼ੂ ਲੈ ਕੇ, ਅਤੇ ਅਸੀਂ ਆਉਂਦੇ ਰਵਾਂਗੇ। ਇਹ ਹੁਣ ਡਿਪੈਂਡ ਕਰਦਾ ਕਿ ਸਾਨੂੰ ਇਹਦੀ ਕਿੰਨੀ ਜ਼ਿਆਦਾ ਪਿਆਰ ਮਿਲਦਾ,
ਪਿਆਰ ਹੱਲਾ ਸ਼ੇਰੀ।
ਹੱਲਾਸ਼ੇਰੀ, ਹਾਂ, ਹੱਲਾਸ਼ੇਰੀ ਮਿਲੇ
ਹੱਲਾਸ਼ੇਰੀ ਮਿਲਦੀ ਆ। ਹਾਂਜੀ।
ਹੂੰ
ਸਾਨੂੰ, ਸਾਡੀ ਇਹੀ ਅ, ਅਰਦਾਸ ਹੈ ਜੀ ਕਿ ਇਹ ਸਾਨੂੰ ਸਪੋਰਟ ਕਰੋ, ਦੇਖੋ ਜ਼ਰੂਰ,
ਹੂੰ ਹੂੰ ਹੂੰ
ਹੂੰ ਹੂੰ
ਆਪਦਾ ਤੁਸੀਂ ਦੱਸੋ ਤੁਹਾਨੂੰ ਕਿੱਦਾਂ ਲੱਗਿਆ ਕਿੱਦਾਂ ਨਹੀਂ, ਕਿਉਂਕਿ ਸੋਸ਼ਲ ਮੁੱਦਿਆਂ ਤੇ ਗੱਲ ਹੋਣੀ ਬਹੁਤ ਜ਼ਰੂਰੀ ਹੈ।
ਹੂੰ ਪਰਿਵਾਰਿਕ ਹੈ ਸਾਰੀ?
ਬਿਲਕੁਲ ਜੀ ਬਿਲਕੁਲ, ਫੁੱਲੀ ਪਰਿਵਾਰਿਕ ਹੈ, ਇੱਦਾਂ ਦਾ ਇਹ 'ਚ ਕੁਛ ਨਹੀਂ ਹੈ।
ਅੱਛਾ। ਹੂੰ ਹਾਂ ਬਿਲਕੁਲ, ਐ ਹੁੰਦਾ ਚਲੋ ਜੋ ਕੁਛ ਚੀਜ਼ਾਂ ਸਾਡੇ ਘਰਾਂ 'ਚ ਜਿਹੜੀ ਹੁੰਦੀਆਂ ਨੇ ਉਹ ਤਾਂ ਚਲੋ ਨਾਰਮਲ ਚੀਜ਼ਾਂ ਹੈਗੀਆਂ ਨੇ, ਕੁਝ ਉਸ ਤੋਂ ਉੱਪਰ ਦੀਆਂ ਹੋਏ ਨੇ ਫਿਰ ਉਹ।
ਨਹੀਂ ਨਹੀਂ, ਉੱਦਾਂ ਉੱਦਾਂ ਦਾ ਕੁਝ ਨਹੀਂ ਹੈਗਾ ਬਹੁਤ।
ਹਾਂ ਹੂੰ
ਪਰ ਮੈਂ ਤੁਹਾਨੂੰ ਇੱਕ ਹੋਰ ਵਾਅਦਾ ਕਰਦਾ ਇਸ ਗੱਲ ਦਾ ਕਿ ਜਿਵੇਂ ਮੈਂ ਪਹਿਲਾਂ ਵਾਲੀ ਇੰਟਰਵਿਊ ਦੇ ਵਿੱਚ ਵੀ ਗੱਲ ਕੀਤੀ ਸੀ ਕਿ ਕਹਾਣੀ ਜੋ ਫਿਲਮ ਹੁੰਦੀ ਆ, ਫਿਲਮ ਦੇ ਵਿੱਚ ਲੋਕ ਜੇ ਟੁੱਟ ਗਏ ਤੁਹਾਡੇ ਨਾਲੋਂ, ਜੇ ਜਿਵੇਂ ਮੈਂ ਤੁਹਾਨੂੰ ਕੋਈ ਗੱਲ ਦੱਸਣੀ ਸ਼ੁਰੂ ਕੀਤੀ, ਜੇ ਤੁਹਾਨੂੰ ਕਿਤੇ ਸੱਚਾਈ ਨਹੀਂ ਲੱਗੂਗੀ, ਤੁਹਾਨੂੰ ਲੱਗਿਆ ਇਹ ਝੂਠ ਆ, ਤੁਸੀਂ ਟੁੱਟ ਜਾਓਗੇ,
ਹੂੰ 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 ਹੂੰ
ਹੂੰ।
ਕਹਿੰਦੇ ਵੀ ਯਾਰ ਝੂਠ ਬੋਲ ਰਿਹਾ ਬੰਦਾ, ਤੁਸੀਂ ਮੇਰੇ 'ਚ ਇੰਟਰਸਟ ਘਟਾ ਦੋਗੇ।
ਹੂੰ ਹੂੰ
ਇਸ ਸੀਰੀਜ਼ ਦੀ ਮੈਂ ਜੇ ਤੁਹਾਨੂੰ ਗੱਲ ਦੱਸਾਂ ਤਾਂ ਇਹ ਪੂਰੀ ਸੀਰੀਜ਼ ਇੱਕ ਗੱਲ ਵਾਂਗੂ ਹੈ, ਇੱਕ ਕਹਾਣੀ ਵਾਂਗੂ ਹੈ, ਅਤੇ ਉਹ ਕਹਾਣੀ ਦੇ ਵਿੱਚ ਤੁਸੀਂ, ਮੈਂ ਕਹਿਣਾ ਕਿ ਜਦੋਂ ਸ਼ੁਰੂਆਤ ਹੋ ਗਈ, ਪਹਿਲੇ ਮਿੰਟ ਤੋਂ ਲੈ ਕੇ ਤਿੰਨ ਘੰਟੇ ਪੰਦਰਾਂ ਮਿੰਟ ਤੱਕ ਤੁਸੀਂ ਦੇਖ ਕੇ ਉੱਠੋਗੇ।
ਹੂੰ ਹੂੰ ਧੰਨਵਾਦ, ਧੰਨਵਾਦ ਸਾਰਿਆਂ ਦਾ
ਇੰਨਾ ਵਾਅਦਾ। ਹਾਂ,
ਧੰਨਵਾਦ
Thank
ਬਹੁਤ ਬਹੁਤ ਜੀ।
ਸਰ, ਧੰਨਵਾਦ
you, thank.
ਤੁਹਾਡਾ ਧੰਨਵਾਦ ਬਾਈ।
ਜੀ।
ਸੋ ਲੱਕੜ ਬੱਗੇ ਇੱਕ ਵੱਖਰਾ ਕਨਸੈਪਟ ਲੈ ਕੇ ਆਏ ਨੇ, ਤੁਹਾਡੇ ਨਾਲ ਵੀ ਸ਼ਾਇਦ ਅਜਿਹਾ ਹੋਇਆ ਹੋਣਾ, ਜਦ ਤੁਸੀਂ ਫਿਲਮ ਦੇਖੋਗੇ ਫਿਰ ਤੁਸੀਂ ਕਹੋਗੇ ਸਾਨੂੰ ਵੀ ਆਪਦੇ ਹੱਕ ਲੈਣ ਦੇ ਲਈ ਲੱਕੜ ਬੱਗੇ ਬਣਨਾ ਪੈਣਾ। ਤੇ ਫਿਲਮ ਜਦੋਂ ਵੈਬ ਸੀਰੀਜ਼ Release ਹੋਏਗੀ ਤਾਂ ਪਹਿਲੇ ਹੀ ਦਿਨ ਜਿਹੜਾ ਚੌਵੀ ਅਕਤੂਬਰ ਨੂੰ ਤੁਸੀਂ ਸਾਰਿਆਂ ਨੇ ਪਰਿਵਾਰ ਸਮੇਤ ਜ਼ਰੂਰ ਦੇਖਣੀ। ਕੈਮਰਾ ਪਰਸਨ ਰਮੇਸ਼ ਦੇ ਨਾਲ ਸੰਦੀਪ ਕੰਬੋਜ, ਮੋਹਾਲੀ।